ਟਰੱਕ ਵਾਲਾ ਤੇਜ਼ ਸਪੀਡ 'ਚ ਲੈ ਕੇ ਆਇਆ ਜਵਾਕ ਨੂੰ, ਆ ਤੁਹਾਡੇ ਸਾਹਮਣੇ ਆ ਜੀ, ਮਿੱਧਿਆ ਪਿਆ ਜਵਾਕ ਜੀ। ਜਵਾਕ ਦਾ ਅੱਜ ਵਿਚਾਰੇ ਦਾ ਜਨਮ ਦਿਨ ਵੀ ਸੀਗਾ ਜੀ, ਜਿਹੜਾ ਕਿ ਮੰਨ ਗਿਆ ਵਿਚਾਰੇ ਦਾ ਜਨਮ ਦਿਨ ਹੀ।
ਪੰਜ ਸਾਲ।
ਅੱਜ ਉਹਦਾ ਜਨਮ ਦਿਨ ਸੀਗਾ ਜੀ।
ਅੱਜ ਹੈਪੀ ਬਰਥਡੇ ਸੀਗਾ।
ਇਹ ਤਸਵੀਰਾਂ ਜ਼ਿਲ੍ਹਾ ਫਰੀਦਕੋਟ ਦੇ ਭੋਲੂਵਾਲਾ ਰੋਡ ਦੀਆਂ ਨੇ, ਜਿੱਥੇ ਇਸ ਮੌਕੇ ਤਸਵੀਰਾਂ ਵਿੱਚ ਨਜ਼ਰ ਆ ਰਹੀਆਂ ਔਰਤਾਂ ਅਤੇ ਮਰਦ ਜੋ ਰੋਂਦੇ ਕੁਰਲਾਉਂਦੇ ਤੁਹਾਨੂੰ ਦਿਖਾਈ ਦੇ ਰਹੇ ਨੇ, ਇਹਨਾਂ ਦੇ ਰੋਣ ਦੇ ਕਾਰਨ ਸੁਣ ਕੇ ਤੁਹਾਡਾ ਵੀ ਦਿਲ ਦਹਿਲ ਜਾਵੇਗਾ। ਦਰਅਸਲ ਭੋਲੂਵਾਲਾ ਰੋਡ ਤੇ ਪੈਂਦੇ ਰੇਲਵੇ ਟਰੈਕ ਤੇ ਸਪੈਸ਼ਲ ਟ੍ਰੇਨ ਤੇ ਲੋਡਿੰਗ ਦਾ ਕੰਮ ਚੱਲ ਰਿਹਾ ਸੀ ਅਤੇ ਉਸ ਥਾਂ ਤੇ ਟਰੱਕਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਏ। ਇਸੇ ਦੌਰਾਨ ਹੀ ਪ੍ਰਵਾਸੀ ਸੰਜੂ ਦਾ ਪੰਜ ਸਾਲਾਂ ਦਾ ਬੱਚਾ ਆਪਣੀ ਨਾਨੀ ਦੇ ਨਾਲ ਕਿਤੇ ਜਾ ਰਿਹਾ ਸੀ, ਤਾਂ ਇਸੇ ਦੌਰਾਨ ਹੀ ਪਿੱਛੋਂ ਆਏ ਟਰੱਕ ਨੇ ਪੰਜ ਸਾਲਾਂ ਦੇ ਬੱਚੇ ਨੂੰ ਦੈੜ ਦਿੱਤਾ, ਜਿਸ ਦੌਰਾਨ ਬੱਚੇ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਬੱਚੇ ਦੇ ਪਰਿਵਾਰ ਮੈਂਬਰਾਂ ਨੇ ਦੱਸਿਆ ਕਿ ਉਸ ਦਾ ਅੱਜ ਜਨਮ ਦਿਨ ਵੀ ਹੈ, ਪਰ ਬਦਕਿਸਮਤੀ ਬੱਚਾ ਹਾਦਸੇ ਦਾ ਸ਼ਿਕਾਰ ਹੋ ਗਿਆ।
ਸੰਜੂ
ਕੀ ਹੁਆ?
ਆ ਗੱਡੀ ਦੇ ਥੱਲੇ ਆ ਗਿਆ ਜੀ। ਪੰਜ ਸਾਲ।
ਅੱਜ ਉਹਦਾ ਜਨਮ ਦਿਨ ਸੀਗਾ ਜੀ।
ਅੱਜ ਹੈਪੀ ਬਰਥਡੇ ਸੀਗਾ।
ਆਪਦੀ ਮੰਮੀ ਮੰਮੀ ਨਾਲ ਜਾ ਰਿਹਾ ਸੀ, ਆਪਦੀ ਮਾਂ ਨਾਲ ਉਂਗਲ ਫੜ ਕੇ ਜਾ ਰਿਹਾ ਸੀਗਾ ਜੀ।
ਹਾਂਜੀ। ਗੱਡੀ ਅਨਮੋਲ ਜੀ। ਹਾਂਜੀ, ਪਹਿਲੀ ਚ ਜੀ।
ਮੇਰਾ ਨਾਮ ਸੋਨੂ ਹੈ ਜੀ। ਵੱਡੇ ਭਾਈ ਡਰਾਈਵਰ ਦੀ ਗਲਤੀ ਆ, ਟਰੱਕ ਚਲਾ ਰਹੇ ਸੀ, ਸਪੈਸ਼ਲ ਇੱਥੇ ਲੱਗੀ ਹੋਈ ਹੈ ਜੀ। ਜਵਾਕ ਆਪਦੀ ਨਾਨੀ ਨਾਲ ਜੀ, ਜਵਾਕ ਆਪਦੀ ਨਾਨੀ ਨਾਲ ਮੰਮੀ ਨਾਲ ਕੁਛ ਲੈਣ ਚੱਲਿਆ ਸੀਗਾ ਇੱਥੋਂ ਜੀ। ਟਰੱਕ ਵਾਲਾ ਤੇਜ਼ ਸਪੀਡ 'ਚ ਲੈ ਕੇ ਆਇਆ ਜਵਾਕ ਨੂੰ, ਆ ਤੁਹਾਡੇ ਸਾਹਮਣੇ ਆ ਜੀ, ਮਿੱਧਿਆ ਪਿਆ ਜਵਾਕ ਜੀ। ਜਵਾਕ ਦਾ ਅੱਜ ਵਿਚਾਰੇ ਦਾ ਜਨਮ ਦਿਨ ਵੀ ਸੀਗਾ ਜੀ, ਜਿਹੜਾ ਕਿ ਮੰਨ ਗਿਆ ਵਿਚਾਰੇ ਦਾ ਜਨਮ ਦਿਨ ਹੀ। ਬਾਕੀ ਰਹਿੰਦੀ ਗੱਲ ਹੀ ਤੁਸੀਂ ਆਪ ਵੇਖੋ ਜੀ, ਕੈਮਰੇ ਦੇ ਵਿੱਚ ਲਿਆਓ ਜਿਹੜੀ ਗੱਲ ਹੈਗੀ ਆ ਜੀ। ਇਨਸਾਫ ਦਿੱਤਾ ਜਾਵੇ ਜਿਹੜਾ ਹੋ ਸਕਦਾ, ਇਹਨਾਂ ਸਾਡਾ ਇਨਸਾਫ ਬਣਨਾ ਚਾਹੀਦਾ ਜੀ। ਬਾਕੀ ਜਿੱਥੋਂ ਤੱਕ ਦੇਖਿਆ ਜਾਵੇ, ਬਾਕੀ ਬੱਚਿਆਂ ਵਾਸਤੇ ਕਹਿੰਦੇ ਆ ਜੀ, ਇਹ ਸਪੈਸ਼ਲ ਵੀ ਇੱਥੋਂ ਬੰਦ ਕਰਾਈ ਜਾਵੇ ਜਾਂ ਫਿਰ ਕੋਈ ਨਸ਼ੇੜੀਆ ਪਤੇੜੀਆ ਟਰੱਕ ਨਾ ਚਲਾਵੇ ਜੀ, ਸਮਝਦਾਰ ਕੋਈ ਚਲਾਵੇ ਜੀ, ਜਿਹੜੀ ਗੱਲ ਕਹਿਣ ਵਾਲੀ ਹੈਗੀ ਜੀ।
ਉੱਥੇ ਹੀ ਮੌਕੇ ਤੇ ਪਹੁੰਚੇ ਡੀਐਸਪੀ ਸ਼ਮਸ਼ੇਰ ਸਿੰਘ ਹੋਰਾਂ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਸਪੈਸ਼ਲ ਲੱਗੀ ਹੋਈ ਸੀ ਜੀ ਤੇ ਟਰੱਕਾਂ ਦੀ ਵੇਖਦੇ ਹੋ ਤੁਸੀਂ ਪਲੇਠੀ ਹੈਗੀ ਹੈ ਰੇਲਵੇ ਦੀਆਂ ਲਾਈਨਾਂ ਨਾਲ। ਬੱਚਾ ਸੀ ਪੰਜ ਸਾਲ ਦਾ, ਅਨਮੋਲ ਇਹਦਾ ਨਾਂ ਸੀ। ਇਹਦਾ ਅੱਜ ਦਾ ਹੀ ਜਨਮ ਦਿਨ ਸੀ, ਰਾਜਸਥਾਨ ਤੋਂ ਛੁੱਟੀਆਂ ਕੱਟਣ ਆਇਆ ਸੀ ਜੀ।
ਇਹ ਟਰੱਕ ਦੇ ਪਿਛਲੇ ਟਾਇਰ ਹੇਠ ਆ ਗਏ, ਜਿਹਨਾਂ ਡੈਥ ਹੋ ਗਈ।
ਕੀ ਕਾਰਵਾਈ ਕੀਤੀ ਜਾਊਗੀ?
ਉਹ ਲਾਪਰਵਾਹੀ ਦਾ ਜਿਹੜਾ ਕੇਸ ਦਰਜ ਕਰਕੇ ਜੀ ਇਹਦੇ ਤੇ ਕੀਤਾ ਜਾਊਗਾ ਟਰੱਕ ਡਰਾਈਵਰ ਤੇ।
ਟਰੱਕ ਡਰਾਈਵਰ?
ਜੀ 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 ਮੌਕੇ ਤੋਂ ਫਰਾਰ ਆ, ਟਰੱਕ ਹੈਗਾ ਜੀ ਇੱਥੇ ਤੇ ਪੁਲਿਸ ਆ ਗਈ, ਜੀਆਰਪੀ ਵਗੈਰਾ, ਜੁਰਿਸਡਿਕਸ਼ਨ ਜਿਹੜੀ ਹੈ ਜੀਆਰਪੀ ਦੀ ਪੈਂਦੀ ਹੈ।
ਟਰੱਕ ਡਰਾਈਵਰ ਫੜਿਆ ਗਿਆ, ਚਲਾ ਗਿਆ ਜੀ?
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਹਾਦਸੇ ਉਪਰੰਤ ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਗਿਆ, ਜਿਸ ਦੀ ਭਾਲ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ ਅਤੇ ਟਰੱਕ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਕੀਤੀ ਜਾ ਰਹੀ ਹੈ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।